ਮਹਿਸੂਸ ਮਾਣ ਮਹਿਸੂਸ ਹੁੰਦਾ ਵੀ ਬਹੁਤ ਸਰਕਾਰ ਨੇ ਸਾਡੀ ਸੁਣੀ ਹੈ। ਅਗਾਂਹ ਨੂੰ ਸਾਡੇ ਬੱਚੇ ਵੀ ਬਹੁਤ ਪੜ੍ਹੇ ਲਿਖੇ ਹੈ, ਇਹ ਵੀ ਉਹਨਾਂ ਦੇ ਪੋਤਰੇ ਪੋ ਪੋਤ ਨੂੰਹਾਂ ਹੀ ਹੈ, ਉਹਨਾਂ ਨੂੰ ਵੀ ਮਾੜੀ ਕੋਈ ਸਹਾਇਤਾ ਦਿੱਤੀ ਜਾਵੇ। ਪੜ੍ਹੇ ਲਿਖੇ ਹੈ। ਸਾਡੀ ਨੂੰਹ ਹੈ, ਉਹ ਐਮ ਏ ਬੀ ਐਡ ਹੈ, ਉਹਨਾਂ ਨੂੰ ਕਿਸੇ ਸਰਕਾਰੀ ਨੌਕਰੀ ਦੇ ਵਿੱਚ ਉਹਨਾਂ ਦੀ ਵੀ ਸਹਾਇਤਾ ਕੀਤੀ ਜਾਵੇ। ਬਸ ਅਸੀਂ ਇਹੀ ਮੰਗ ਮੰਨਦੇ ਹਾਂ ਵੀ ਉਹ ਉਹਦੇ ਨਾਲ ਉਹਨਾਂ ਦੇ ਨਾਲ ਸਾਡੇ ਵੀ ਦਿਲ ਨੂੰ ਠੰਡ ਪਊਗੀ ਵੀ ਸਾਡੀ ਸੁਣੀ ਗਈ ਹੈ, ਉਹਨਾਂ ਦੇ ਪੁੱਤ ਪੋਤਰਿਆਂ ਦੀ ਵੀ ਸੁਣੀ ਗਈ ਹੈ, ਜਿਨ੍ਹਾਂ ਨੇ ਆਪਣੇ ਦਾਦੇ ਦਾ ਕੁਛ ਵੀ ਨਹੀਂ ਵੇਖਿਆ। ਬਸ ਇਹੀ ਅਸੀਂ ਮਾਣ ਬਹੁਤ ਮਹਿਸੂਸ ਕਰਦੇ ਹਾਂ। ਹਾਂਜੀ, ਬਹੁਤ ਉਹਨਾਂ ਨੇ ਜਾਣਕਾਰੀ ਰੱਖੀ ਸੀ, ਪਰ ਉਹਨਾਂ ਦੀ ਬਹੁਤ ਛੋਟੀ ਉਮਰ ਸੀ। ਉਹ ਜਦੋਂ ਕੋਈ ਗੱਲ ਕਰਦੇ ਸੀ, ਉਦੋਂ ਹੀ ਰੋਂਦੇ ਸੀ, ਕਹਿੰਦੇ ਸੀ ਵੀ ਮੈਂ ਤਾਂ ਕੁਛ ਵੀ ਨਹੀਂ ਵੇਖਿਆ ਇਸ ਜ਼ਿੰਦਗੀ ਵਿੱਚ, ਮੈਂ ਤਾਂ ਇੱਕ ਸਿਰਫ ਤੁਹਾਨੂੰ ਹੀ ਵੇਖਿਆ, ਬਸ ਤੁਸੀਂ ਹੋ ਮੇਰੇ ਜੋ ਕੁਛ ਹੈ। ਉਹਨਾਂ ਦਾ ਤਾਂ ਮੈਂ ਕੁਛ ਵੀ ਨਹੀਂ ਵੇਖਿਆ। ਦੋ ਚਾਰ ਸਾਲ ਦੇ ਵਿੱਚ ਕੀ ਬ- ਬੰਦਾ ਵੇਖ ਸਕਦਾ ਹੈ? ਉਹ ਵੀ ਉਹਨਾਂ ਦੀ ਉੱਥੇ ਡਿਊਟੀ ਹੁੰਦੀ ਸੀ, ਉਹ ਘਰ ਹੁੰਦੇ ਸੀ। ਬਸ ਇਸ ਤਰ੍ਹਾਂ ਕਰਕੇ ਉਹਨਾਂ ਨੇ ਉਹਨਾਂ ਦਾ ਬਹੁਤਾ ਕੁਛ ਨਹੀਂ ਵੇਖਿਆ। ਕਹਿੰਦੇ ਬਸ ਮੇਰੇ ਕਰਮਾਂ ਦੇ ਵਿੱਚ ਇੱਕ ਬੱਚਾ ਲਿਖਿਆ ਸੀ, ਜੋ ਮੈਨੂੰ ਰੱਬ ਪਰਮਾਤਮਾ ਨੇ ਦੇਤਾ, ਮੈਂ ਉਹਦੇ ਸਹਾਰੇ ਆਪਣੀ ਜ਼ਿੰਦਗੀ ਕੱਟੀ ਹੈ।
ਮੇਰੇ ਪਾਪਾ ਦਾ ਨਾਮ ਸ਼ ਸ਼ਹੀਦ ਸਰਦਾਰ ਮੇਜਰ ਸਿੰਘ ਜੀ ਧਾਲੀਵਾਲ, ਜਿਹੜੀ ਉੱਨੀ ਸੌ ਪੈਂਹਠ ਦੀ ਲੜਾਈ ਵਿੱਚ ਸ਼ਹੀਦ ਹੋਏ ਸੀਗੇ। ਇਹਨਾਂ ਦਾ ਨਾਮ ਜਿਹੜਾ ਸਕੂਲ ਦਾ ਨਾਮ ਸ਼ ਲਿਖਿਆ ਜਾਊਗਾ। ਖੁਸ਼ੀ ਤਾਂ ਬਹੁਤ ਮਹਿਸੂਸ ਹੁੰਦੀ ਹੈ ਵੀ ਰਹਿੰਦੀ ਦੁਨੀਆ ਤੀਕਰ ਜਿੰਨਾ ਚਿਰ ਸਕੂਲ ਚੱਲਣਗੇ, ਉਨਾ ਚਿਰ ਨਾਂ ਸ਼ਹੀਦਾਂ ਦੇ ਚਮਕਣਗੇ। ਵੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੱਧ ਤੋਂ ਵੱਧ ਸਰਕਾਰ ਸਹਿਯੋਗ ਦੇਵੇ। ਉਹਨਾਂ ਦੇ ਪੋਤਰੇ ਜਿਹੜੇ ਪੜ੍ਹੇ ਲਿਖੇ ਹੈਗੇ ਜੀ, ਪੂਰੇ B A, B Ed, M A, M A ਸਾਰੇ ਕੀਤੀ ਹੋਈ ਹੈ, ਵੀ ਉਹਨਾਂ ਨੂੰ ਸਕੂਲਾਂ ਦੇ ਵਿੱਚ ਟੀਚਰ ਲਾਇਆ ਜਾਵੇ ਪਹਿਲ ਦੇ ਆਧਾਰ 'ਤੇ। ਇਹਨਾਂ ਦੇ ਸਾਰੇ ਕੰਮ ਸ਼ਹੀਦਾਂ ਦੇ ਪਰਿਵਾਰ ਦੇ ਪਹਿਲ ਦੇ ਆਧਾਰ 'ਤੇ ਕੰਮ ਹੋਣੇ ਚਾਹੀਦੇ ਹੈ। ਮੇਰੀ ਤਾਂ ਇਹੀ ਫਰਿਆਦ ਹੈ ਵੀ ਉਹਨਾਂ ਨੂੰ ਧੱਕੇ ਨਾ ਖਾਣੇ ਪੈਣ ਦਫ਼ਤਰਾਂ ਦੇ ਵਿੱਚ, ਭਕਾਈ ਨਾ ਕਰਨੀ ਪਵੇ, ਕਿਉਂਕਿ ਉਹ ਇਕੱਲੇ ਇਕੱਲੇ ਹੁੰਦੇ ਵਿਚਾਰੇ, ਗਰੀਬ ਹੁੰਦੇ। ਕਈ ਬਜ਼ੁਰਗ ਮੈਂ ਵੇਖਿਆ ਆਪ ਫਾਈਲਾਂ ਲੈ ਕੇ ਆਪ ਉੱਥੇ ਤੁਰੀਆਂ ਫਿਰਦੀਆਂ ਹੈਗੀਆਂ, ਵੀ ਉੱਥੇ ਕੋਈ ਗੱਲ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਕੋਈ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਗਾ, ਕੋਈ ਗੱਲ ਨਹੀਂ। ਜੇ ਜੇ ਸ਼ਹੀਦ ਚੱਲ ਉਹਨਾਂ ਦੇ ਪਰਿਵਾਰ ਨੇ ਹੈਗੇ, ਉਹਨਾਂ ਦੇ ਕੰਟੀਨਾਂ ਵਿੱਚ ਉਹਨਾਂ ਦਾ ਰਾਸ਼ਨ ਬੰਦ ਕਰ ਦਿੰਦੇ, ਉਹਨਾਂ ਦਾ ਨਾਂ ਹੀ ਕੱਟਿਆ ਜਾਂਦਾ। ਵੀ ਇਹੋ ਜਿਹੀਆਂ ਗੱਲਾਂ ਕਾਹਤੋਂ ਹੁੰਦੀਆਂ ਹੈਗੀਆਂ?